ਪਿਛਲੇ ਦਿਨੀ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਕਿ G S T ਦੇ ਵਿੱਚ ਕਟੌਤੀ ਕੀਤੀ ਗਈ ਹੈ, G S T ਜਿਹੜੀ ਪਰਸੈਂਟ ਘਟਾ ਦਿੱਤੀ ਗਈ ਆ, ਸੋ ਉਹਦੇ ਨਾਲ ਲੋਕਾਂ ਦਾ ਬਹੁਤ ਜ਼ਿਆਦਾ ਫਾਇਦਾ ਹੋ ਗਿਆ ਹੈ। ਸੋ ਉਹਦੇ ਵਿੱਚ ਜਿਵੇਂ ਕਿ ਵਹੀਕਲ ਸਾਰੇ ਆ ਜਾਂਦੇ ਆ, ਗੱਡੀਆਂ ਵਗੈਰਾ, ਟਰੈਕਟਰ ਵਗੈਰਾ। ਸੋ ਕਿਸਾਨ ਵੀਰਾਂ ਇਸ ਚੀਜ਼ ਦੇ ਲਈ ਬਹੁਤ ਉਤਸ਼ਾਹਤ ਸੀ ਕਿ ਟਰੈਕਟਰਾਂ ਬਾਰੇ ਦੱਸਿਆ ਜਾਵੇ, ਟਰੈਕਟਰਾਂ ਦੇ ਉੱਪਰ ਕਿੰਨੀ G S T ਰਹਿ ਚੁੱਕੀ ਹੈ ਜਾਂ ਪਹਿਲਾਂ ਕਿੰਨੀ ਸੀਗੀ, ਜਾਂ ਇਹਦੇ ਵਿੱਚ ਕਿਹੜੇ ਮਾਡਲ ਆਉਂਦੇ ਆ, ਜਾਂ ਫਿਰ ਕਿਹੜੀਆਂ ਕੰਪਨੀਆਂ ਆਉਂਦੀਆਂ, ਜਾਂ ਸਾਨੂੰ ਟਰੈਕਟਰ ਦੇ ਵਿੱਚ ਕਿੰਨਾ ਫਾਇਦਾ ਹੋਵੇਗਾ। ਸੋ ਆਪਾਂ ਉਹਦੇ ਬਾਰੇ ਅੱਜ ਕਰਾਂਗੇ ਗੱਲ। ਸੋ ਕਿਸਾਨ ਵੀਰੋ, ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਕਿਸਾਨ ਵੀਰੋ, ਜਿਹੜਾ ਕਿ ਟਰੈਕਟਰਾਂ ਦੇ ਉੱਪਰ ਪਹਿਲਾਂ G S T ਸੀ ਉਹ ਬਾਰਾਂ ਪਰਸੈਂਟ ਸੀ, ਜਿਹੜੀ ਕਿ ਹੁਣ ਘਟਾ ਕੇ ਪੰਜ ਪਰਸੈਂਟ ਕਰ ਦਿੱਤੀ ਗਈ ਆ। ਸੋ ਆਪਾਂ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਦੇ ਦਿੰਨੇ ਆ ਵੀ ਜਿਹੜੀ ਇਹ ਪੰਜ ਪਰਸੈਂਟ ਕੀਤੀ ਆ, ਇਹ ਵੀਹ ਐਚ ਪੀ ਟਰੈਕਟਰ ਤੋਂ ਲੈ ਕੇ, ਪਾਵਰ ਤੋਂ ਲੈ ਕੇ ਪਝੱਤਰ ਐਚ ਪੀ ਪਾਵਰ ਤੱਕ ਜਿਹੜੀ ਕਿ ਇਹ ਇਹਦੀ ਘਟਾਈ ਆ, ਘਟਾ ਦਿੱਤੀ ਗਈ ਆ। ਵੀਹ ਤੋਂ ਲੈ ਕੇ ਪਝੱਤਰ ਐਚ ਪੀ ਤੱਕ ਜਿਹੜੀ ਕਿ ਪੰਜ ਪਰਸੈਂਟ, ਪਝੱਤਰ ਪਾਵਰ ਤੋਂ ਉੱਪਰ ਜਿਹੜੀ ਕਿ ਇਹ ਬਾਰਾਂ ਪਰਸੈਂਟ ਹੀ ਲਾਗੂ ਰਹੇਗੀ। ਸੋ ਇਹਦੇ ਵਿੱਚ ਤਕਰੀਬਨ ਹੌਲੈਂਡ, ਸੋਨਾਲੀਕਾ, ਮਹਿੰਦਰਾ, ਜੌਂਡੀਅਰ, ਸਵਰਾਜ ਵਗੈਰਾ ਸਾਰੇ ਟਰੈਕਟਰ ਆ ਜਾਂਦੇ ਆ। ਸੋ ਜਿਹਦੇ ਵਿੱਚ ਫਾਇਦਾ ਹੋਣ ਵਾਲਾ ਤੁਹਾਡਾ, ਇਹ ਤੁਸੀਂ ਕੁੱਲ ਮਿਲਾ ਕੇ ਹਿਸਾਬ ਲਾ ਲਓ ਵੀ ਪੰਤਾਲੀ ਕੁ ਹਜ਼ਾਰ ਰੁਪਈਏ ਤੋਂ ਲੈ ਕੇ ਤੁਹਾਡਾ ਸੱਠ ਪੈਂਹਠ ਹਜ਼ਾਰ ਰੁਪਈਏ ਤੱਕ ਟਰੈਕਟਰ ਦੇ ਮਗਰ ਜਿਹੜੀ ਤੁਹਾਡੀ ਬਚਤ ਹੋਣ ਵਾਲੀ ਆ। ਸੋ ਪੰਤਾਲੀ ਹਜ਼ਾਰ ਤੋਂ ਲੈ ਕੇ ਟਰੈਕਟਰ ਦੇ ਮਾਡਲ ਮੁਤਾਬਕ, ਛੋਟੇ ਵੱਡੇ ਦੇ ਮੁਤਾਬਕ ਉਸ ਤਰ੍ਹਾਂ ਤੁਹਾਡਾ ਜਿਹੜਾ ਕਿ ਉਹ ਐਡਜਸਟ ਕੀਤਾ ਜਾਊਗਾ। ਸੋ ਤਕਰੀਬਨ ਪੰਤਾਲੀ ਹਜ਼ਾਰ ਤੋਂ ਲੈ ਕੇ ਸੱਠ ਪੈਂਹਠ ਹਜ਼ਾਰ ਰੁਪਈਏ ਤੱਕ ਤੁਹਾਡੀ ਬਚਤ ਹੋਵੇਗੀ ਹੁਣ ਪਹਿਲਾਂ ਦੇ ਨਾਲੋਂ। ਸੋ ਹਜੇ ਤੱਕ ਜਿਨ੍ਹਾਂ ਕਿਸਾਨ ਭਰਾਵਾਂ ਨੇ ਟਰੈਕਟਰ ਲੈਣੇ ਆ, ਉਹ ਥੋੜ੍ਹਾ ਜਿਹਾ ਹਜੇ ਰੁਕ ਕੇ ਅਪਲਾਈ ਕਰਿਓ, ਕਿਉਂਕਿ ਹਜੇ ਜਿਹੜੀ ਚੀਜ਼ ਪੂਰੀ ਤਰ੍ਹਾਂ ਜਦੋਂ ਲਾਗੂ ਹੋ ਗਈ, ਉਸ ਤੋਂ ਬਾਅਦ ਇਹਨੂੰ ਅਪਲਾਈ ਕਰਕੇ ਤੁਸੀਂ ਇਹਦਾ ਫਾਇਦਾ ਲੈ ਸਕਦੇ ਆ। ਸੋ ਇਹਦੇ ਵਿੱਚ ਜਿਹੜੇ ਟਰੈਕਟਰ ਆ ਰਹੇ ਆ, ਉਹ ਤੁਹਾਨੂੰ ਜਿਵੇਂ ਮੋਟਾ ਮੋਟਾ ਜਿਹਾ ਜਿਹੜਾ ਕਿ ਸਵਰਾਜ ਮੰਨ ਲਓ ਜਿਵੇਂ ਹੋ ਗਿਆ, ਅੱਠ ਸੌ ਪਚਵੰਜਾ ਹੋ ਗਿਆ, ਉਹਦੇ ਵਿੱਚ ਤੁਹਾਡਾ ਪੰਜਾਹ ਤੋਂ ਲੈ ਕੇ ਪਚਵੰਜਾ ਹਜ਼ਾਰ ਰੁਪਏ ਤੱਕ ਦਾ ਜਿਹੜਾ ਫਾਇਦਾ ਹੋ ਜਾਣਾਗਾ। ਸੋ ਇਸ ਤਰ੍ਹਾਂ ਦੇ ਨਾਲ ਸਾਰੀਆਂ ਕੰਪਨੀਆਂ ਟਰੈਕਟਰਾਂ ਦੇ ਵਿੱਚ ਪੰਤਾਲੀ ਤੋਂ ਲੈ ਕੇ ਤਕਰੀਬਨ ਸੱਠ ਪੈਂਹਠ ਅਠਾਹਠ ਹਜ਼ਾਰ ਰੁਪਏ ਤੱਕ ਤੁਹਾਡਾ ਫਾਇਦਾ ਹੋ ਜਾਵਾਂਗਾ ਜਾਣਾਗਾ। ਉਹ ਤੁਹਾਡੇ ਮਾਡਲ ਦੇ ਮੁਤਾਬਕ, ਪਾਵਰ ਦੇ ਮੁਤਾਬਕ ਹੋਵੇਗਾ। ਸੋ ਜਿਹੜਾ ਕਿ ਪਹਿਲਾਂ ਸੀਗਾ ਇਹ ਬਾਰਾਂ ਪਰਸੈਂਟ ਤੇ ਹੁਣ ਘਟਾ ਕੇ ਇਹ ਪੰਜ ਪਰਸੈਂਟ ਕਰ ਦਿੱਤਾ ਹੈਗਾ। ਸੋ ਬਹੁਤ ਜ਼ਿਆਦਾ ਜਿਹੜੀ ਕਿ ਰਾਹਤ ਮਿਲੀ ਹੈ ਕਿਸਾਨ ਵੀਰਾਂ ਨੂੰ। ਸੋ ਬਹੁਤ ਜ਼ਿਆਦਾ ਜਿਹੜਾ G S T ਨਾਲ ਫਾਇਦਾ ਹੋਣ ਵਾਲਾ ਕਿਸਾਨ ਵੀਰਾਂ ਦਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਪਹਿਲਾਂ ਬਹੁਤ ਜ਼ਿਆਦਾ ਮਹਿੰਗੇ ਭਾਅ ਹੋਏ ਪਏ ਸੀ ਟਰੈਕਟਰਾਂ ਦੇ, ਸੋ ਕੁਛ ਨਾ ਕੁਛ ਤਾਂ ਜਿਹੜਾ ਕਿ ਫਰਕ ਪਵੇਗਾ। ਸੋ ਜਿਹੜਾ ਕਿ ਇਹ ਵੀਹ ਪਾਵਰ ਤੋਂ ਲੈ ਕੇ ਪਝੱਤਰ ਪਾਵਰ ਤੱਕ ਦੀ ਜਿਹੜੀ ਇਹ ਪੰਜ ਪਰਸੈਂਟ G S T ਕੀਤੀ ਗਈ ਆ, ਉਸ ਤੋਂ ਉੱਪਰ ਪਝੱਤਰ ਤੋਂ ਉੱਪਰ ਪਹਿਲਾਂ ਦੀ ਤਰ੍ਹਾਂ ਬਾਰਾਂ ਪਰਸੈਂਟ ਜਿਹੜੀ G S T ਲਾਗੂ ਰਹੇਗੀ। ਸੋ ਕਿਸਾਨ ਵੀਰੋ, ਇਹ ਸੀ ਅੱਜ ਦੀ ਜਾਣਕਾਰੀ। ਸੋ ਅੱਗੇ ਵੀ ਸ਼ੇਅਰ ਜ਼ਰੂਰ ਕਰ ਦਿਓ। ਸੋ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਸਾਰੇ ਵੀਰਾਂ ਦਾ ਧੰਨਵਾਦ।